ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਫੋਰ ਬਾਈ ਫੋਰ ਇੱਕ ਮੈਗਨੇਟ ਤਿਆਰ ਕੀਤਾ ਸੀ, ਜਿਹਨੂੰ ਆਪਾਂ ਸੁਪਰ ਬੇਸ ਕਹਿੰਦੇ ਆ। ਉਹਦੇ ਲਈ ਕੁਛ ਕੁ ਚੀਜ਼ਾਂ ਰਹਿੰਦੀਆਂ ਸੀ, ਕੁਛ ਕੁ ਤੋਂ ਬਾਅਦ ਆਪਾਂ ਲਾਂਚ ਕੀਤੇ ਵੀ ਆ। ਉਸ ਤੋਂ ਬਾਅਦ ਇਹਨੇ ਕੁਛ ਕੁ ਕਮੀਆਂ ਸੀ, ਉਹ ਦੂਰ ਕੀਤੀਆਂ ਵਾ। ਇਹਦੇ ਨਾਲ ਨਾਲ ਆਪਾਂ ਇੱਕ ਦਸ ਇੰਚੀ ਬੂਫਰ ਰੈਡੀ ਕੀਤਾ ਵਾ। ਦਸ ਇੰਚੀ ਬੂਫਰ ਦੀ ਪਰਫੋਰਮੈਂਸ ਤੁਹਾਨੂੰ ਦਿਖਾਵਾਂਗੇ ਥੋੜ੍ਹੇ ਦਿਨਾਂ ਤੱਕ, ਕੀ ਪਰਫੋਰਮੈਂਸ ਹੈ ਇਹਦੀ, ਕਿਵੇਂ ਚੱਲਦਾ। ਹਜੇ ਇਹਦੀ ਬਾਕਸ ਤਿਆਰ ਕੀਤਾ ਵਾ ਵੀ ਆਪਦੇ ਵੱਲੋਂ ਬਹੁਤ ਤਕੜੀ ਚੀਜ਼ ਤਿਆਰ ਕੀਤੀ ਹੈ ਇਹ। ਇਹਦੇ 'ਚ ਪੱਤਿਆਂ ਦੇ ਡਿਜ਼ਾਈਨ ਕੁਛ ਕੁ ਕਾਫੀ ਆ ਜ਼ਿਆਦਾ ਇਹ ਆ। ਇਹਦੇ 'ਚ ਬਲੈਕ ਕਲਰ ਵੀ ਹੈਗਾ ਵਾ। ਇਹ 'ਚ ਹੋਰ ਵੀ ਆਉਣਗੇ ਬਹੁਤ। ਹਜੇ ਕੁਛ ਕੁ ਜਦੋਂ ਚੀਜ਼ ਰੈਡੀ ਹੁੰਦੀ ਹੈ, ਉਨੇ ਕੁ ਟਾਈਮ 'ਚ ਫਿਰ ਜਿੰਨਾ ਕੁ ਕੰਮ ਹੁੰਦਾ ਉਨਾ ਕੁ ਹੋ ਜਾਂਦਾ ਵਾ। ਅਗਲਾ ਕਹਿੰਦਾ ਚੱਲ ਯਾਰ ਵੀ ਇੱਕ ਵਾਰੀ ਰੈਡੀ ਕਰੀਏ, ਜਿਵੇਂ ਜਿਵੇਂ ਚੱਲੂਗਾ ਫਿਰ ਹੋਰ ਨਵੇਂ ਤੋਂ ਨਵੀਆਂ ਆਈਟਮਾਂ ਕੱਢਾਂਗੇ। ਇਹਦੇ 'ਚ ਵੀ ਆਹ ਮੈਗਨੇਟ, ਜਿਵੇਂ ਕਿ ਆਮ ਦੇਖਿਆ ਤੁਸੀਂ ਬਾਰਾਂ ਇੰਚੀ ਬੂਫਰ ਜਿਹੜੇ ਲਾਉਂਦੇ ਆ ਆਪਾਂ, ਦਸ ਇੰਚੀ ਆਪਾਂ ਉਹਦੇ ਤੋਂ ਵੀ ਹੈਵੀ ਬਣਾਇਆ। ਬਾਰਾਂ ਇੰਚੀ ਜਿਹੜੇ ਆਮ ਨੋਰਮਲ ਪੰਦਰਾਂ ਇੰਚੀ ਬੂਫਰ ਲਾਉਂਦੇ ਨਾ ਜਿਹੜੇ ਆਮ, ਉਹ ਆਪਾਂ ਇਹ ਦਸ ਇੰਚੀ 'ਚ ਲਾਤਾ। ਦਸ ਇੰਚੀ 'ਚ ਲਾ ਕੇ ਬਣਾਇਆ। ਇਹਦੀ ਸਪੈਸ਼ਲੀ ਇਹਦੀਆਂ ਕੋਇਲਾਂ ਬਣਾਈਆਂ ਵਾ। ਇਹਨੇ ਕੋਇਲਾਂ 'ਚ ਵੀ ਤੁਹਾਨੂੰ ਮੈਂ ਦਿਖਾਉਣਾ ਕੀ ਚੱਕਰ ਆ ਵੇ। ਕੋਇਲਾਂ ਦਾ ਜ਼ਿਆਦਾ ਅਸੀਂ ਵੈਸੇ ਦਿਖਾ ਅੱਜ ਤੱਕ ਦਿਖਾਈਆਂ ਨਹੀਂ ਕਦੇ। ਇਹਨਾਂ ਕੋਇਲਾਂ 'ਚ ਦੇਖ ਲਓ, ਆਹ ਫਰਕ ਹੁੰਦਾ। ਉਵੇਂ ਤਾਂ ਉਵੇਂ ਤਾਂ ਤੁਹਾਨੂੰ ਮੈਨੂੰ ਲੱਗਦਾ ਕਿ ਜ਼ਿਆਦਾ ਨੌਲੇਜ ਨਹੀਂ ਹੋਣੀਗੀ ਕੋਇਲਾਂ ਬਾਰੇ। ਇੰਨਾ ਫਰਕ ਹੁੰਦਾ ਕੋਇਲਾਂ 'ਚ। ਜਿੰਨਾ ਜਿਵੇਂ ਜਿਵੇਂ ਮੈਗਨੇਟ ਦਾ ਫਰਕ ਪੈਂਦਾ, ਕੋਇਲਾਂ ਦਾ ਵੀ ਨਾਲ ਨਾਲ ਫਰਕ ਪੈਣਾ ਚਾਹੀਦਾ। ਨਹੀਂ ਤਾਂ ਆਮ ਕੀ ਕਰਦੇ ਆ, ਉਵੇਂ ਹੀ ਪਾਈ ਜਾਂਦੇ ਸਾਰਾ ਕੁਛ। ਆਹ ਕੋਇਲਾਂ ਆਪਣੀਆਂ ਬਣ ਕੇ ਆ ਗਈਆਂ। ਅੱਜ ਆਪਾਂ ਰੈਡੀ ਕਰਾਂਗੇ ਜਿੰਨੇ ਵੀ ਬੂਫਰ ਪਏ ਆ ਲਗਭਗ ਆ ਪਏ ਆਪਣੇ ਫੋਰ ਬਾਈ ਫੋਰ। ਇਹਨਾਂ ਦੀ ਬਸ ਤਾਂ ਉਡੀਕ ਸੀ, ਕੋਇਲਾਂ ਦੀ ਉਡੀਕ ਸੀ। ਕੋਇਲਾਂ ਬਣ ਕੇ ਆ ਗਈਆਂ ਆਪਣੀਆਂ ਅਤੇ ਇਹਨਾਂ ਦੀ ਹੁਣ ਆਪਾਂ ਕੋਇਲਾਂ ਬਣਾ ਕੇ ਅਤੇ ਤੁਹਾਨੂੰ ਇਹਨਾਂ ਦਾ ਦਿਖਾਵਾਂਗੇ ਹਿਸਾਬ ਕਿਤਾਬ, ਕਿਵੇਂ ਆਵਾਜ਼ ਬੂਜ, ਕੀ ਹਿਸਾਬ ਕਿਤਾਬ ਬਣਦਾ ਵਾ ਇਹਨਾਂ ਦੀ। ਇਹਨਾਂ ਦੇ ਪੱਤੇ ਪੁੱਤੇ ਸਾਰੇ ਜਿੰਨੇ ਵੀ ਬਣੇ ਪਏ ਆ। ਆਹ ਕੁਛ ਕੁ ਚੀਜ਼ਾਂ ਅੱਜ ਨਵੀਆਂ ਆਈਆਂ ਵਾ, ਉਹ ਤੁਹਾਨੂੰ ਸ਼ਾਮ ਨੂੰ ਅਨਬਾਕਸਿੰਗ ਕਰਕੇ ਦਿਖਾਵਾਂਗੇ ਕਿਹੜੇ ਕਿਹੜੇ ਪੱਤੇ ਨਵੇਂ ਆਏ ਆ, ਕੀ ਆਇਆ ਵਾ। ਤੁਸੀਂ ਬਸ ਆਪਣੀ ਵੀਡੀਓ ਨਾਲ ਜੁੜੇ ਰਿਹਾ ਕਰੋ। ਰੋਜ਼ ਹੁਣ ਨਵੇਂ ਤੋਂ ਨਵਾਂ ਅਪਡੇਟ ਦੇਵਾਂਗੇ। ਅਤੇ ਜਿਹੜੇ ਹਜੇ ਦੋ ਘੰਟੇ ਤੱਕ ਆਪਣੇ ਕੋਲੇ ਆ ਜਾਣਗੀਆਂ ਪੱਤੇ ਨਵੇਂ ਬਣਵਾਏ ਆਪਾਂ ਕੁਛ ਕੁ, ਉਹਨਾਂ ਦੀ ਅਨਬਾਕਸਿੰਗ ਕਰਾਂਗੇ ਆਪਾਂ, ਸਾਰਿਆਂ ਦੇ ਸਾਹਮਣੇ ਕਰਾਂਗੇ। ਆਹ ਸੋਲਾਂ ਇੰਚੀ ਜਿਹੜੇ ਹੁੰਦੇ, ਸੋਲਾਂ ਇੰਚੀ ਦੀ ਕੋਇਲ ਇਉਂ ਹੁੰਦੀ ਆ, ਦੇਖ ਲਓ। ਆਹ ਹੁਣ ਕੋਇਲਾਂ ਵਾ, ਆਪਾਂ ਕਹਿ ਦਿੰਦੇ ਇਹ ਵੀ ਵੱਡੀਆਂ ਵਾ, ਹਨਾ। ਚਲੋ ਇਹ ਵਿੱਚ ਦੀ ਲੰਘ ਜਾਂਦੀਆਂ ਇਹਨਾਂ ਦੇ, ਠੀਕ ਹੈ ਨਾ। ਇਹਨਾਂ ਦਾ ਬਹੁਤ ਰੋਲ ਹੁੰਦਾ ਵਾ ਆਵਾਜ਼ ਦੇ ਵਿੱਚ, ਸਭ ਤੋਂ ਵੱਡਾ ਰੋਲ ਇਹਨਾਂ ਦਾ ਹੁੰਦਾ। ਜਿਵੇਂ ਜਿੰਨ ਜਿੰਨੀ ਹੈਵੀ ਹੋਊ, ਕੀ ਹੋਊ, ਕੋਰ ਜਿਹਨੂੰ ਕਹਿ ਦਿੰਦੇ ਤੁਸੀਂ ਆਰ ਐਮ ਐਸ ਜਿਹਨੂੰ ਕਹਿ ਦਿੰਦੇ, ਆਰ ਐਮ ਐਸ ਇਹਨਾਂ ਚੋਂ ਨਿਕਲਦੀ ਹੈ। ਆਰ ਐਮ ਐਸ 'ਚ ਇਹ ਨਹੀਂ ਹੈਗਾ ਕਿ ਮੈਗਨੇਟ ਚੋਂ ਨਿਕਲਦੀ ਆ, ਆਰ ਐਮ ਐਸ ਕੋਇਲ ਚੋਂ ਨਿਕਲਦੀ ਹੁੰਦੀ ਹੈ। ਅਤੇ ਆਰ ਐਮ ਐਸ ਜਿੰਨੀ ਕੋਇਲ, ਓਮ ਵਗੈਰਾ ਸਾਰਾ।